ਤੋ ਪਾਤਸ਼ਾਹ ਸਮਝਾ ਰਹੇ ਨੇ ਕਿ ਜੀਭ ਰਸਾਇਣ ਚੂੰਡੜੀ, ਜੀਭ ਰਸ ਲੈ ਰਹੀ ਹੈ ਤੇ ਰਸਨਾ ਜਪਤੀ ਤੂੰ ਹੀ ਤੂੰ ਹੀ। ਕੀ ਜਪ ਰਹੀ ਹੈ? ਕਿ ਤੂੰ ਹੀ ਤੂੰ ਹੀ ਜਪ ਰਹੀ ਹੈ। ਜੀਭ ਰਸਾਇਣ ਚੂੰਡੜੀ ਰਤੀ ਲਾਲ ਲਵਾਏ, ਉਸ ਪਰਮੇਸ਼ਰ ਦੇ ਗਹਿ ਗਹਿ ਰੰਗ ਦੇ ਨਾਲ ਰੱਤੀ ਗਈ ਹੈ, ਉਹਨੂੰ ਜਪ ਜਪ ਕੇ ਜੀ ਰਹੀ ਹੈ। ਅੰਦਰ ਮੁਸ਼ਕ ਝਕੋਲਿਆ ਕੀਮਤ ਕਹੀ ਨਾ ਜਾਏ, braham gyani ਕੀ ਕੀਮਤ ਨਾਹੀ। ਝਕੋਲਿਆ ਦਾ ਅਰਥ ਹੁੰਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਕੋਈ ਚੀਜ਼ ਅੰਦਰੋਂ ਲਪਟਾ ਮਾਰ ਮਾਰ ਕੇ ਉੱਠ ਰਹੀ ਹੈ, ਜਿਸ ਤਰ੍ਹਾਂ ਸਮੁੰਦਰ ਦੇ ਵਿੱਚੋਂ ਛੱਲਾਂ ਵੱਜ ਰਹੀਆਂ ਹਨ, ਦਰਿਆ ਚੋਂ ਛੱਲਾਂ ਵੱਜ ਰਹੀਆਂ, ਨਦੀਆਂ ਚੋਂ ਛੱਲਾਂ ਵੱਜ ਰਹੀਆਂ ਨੇ। ਅੰਦਰ ਮੁਸ਼ਕ ਇਸ ਤਰ੍ਹਾਂ ਦੇ ਨਾਲ ਬਾਰ-ਬਾਰ ਸ਼ਬਦ ਅੰਦਰੋਂ ਉੱਠ ਰਹੇ ਨੇ, ਬਾਣੀ ਅੰਦਰੋਂ ਉੱਠ ਰਹੀ ਹੈ, ਸ਼ੁਭ ਵਿਚਾਰ ਸ਼ੁਭ ਗੁਣ ਅੰਦਰੋਂ ਛੱਲਾਂ ਮਾਰਦੇ ਪਏ ਨੇ, ਇਹਨੂੰ ਝਕੋਲਿਆ ਕਹਿ ਦਿੰਦੇ ਨੇ। ਅੰਦਰ ਮੁਸ਼ਕ ਝਕੋਲਿਆ ਕੀਮਤ ਕਹੀ ਨਾ ਜਾਏ, ਜਿਹਦੇ ਅੰਦਰੋਂ ਇਸ ਤਰੀਕੇ ਦੇ ਨਾਲ ਆਪਣੇ ਆਪ ਛੱਲਾਂ ਜਿਹੜੀਆਂ ਨੇ, ਉਹ ਕੋਈ ਅਸੀਂ ਤੇ ਤੁਸੀਂ ਨਹੀਂ ਕਿਸੇ ਸਮੁੰਦਰ ਚੋਂ ਮਾਰੋਗੇ, ਉਹ ਸਮੁੰਦਰ ਖੁਦ ਮਾਰਦਾ ਹੈ। ਅੰਦਰੋਂ ਸ਼ਬਦਾਂ ਦਾ ਉਠਾ ਹੋਣਾ, ਅੰਦਰੋਂ ਬਾਣੀ ਦਾ ਉਠਾ ਬਾਰ-ਬਾਰ ਉੰਬੜਨਾ, ਇਹ ਖੁਦ ਖੁਦਾ ਕਰ ਰਿਹਾ ਹੈ, ਖੁਦ ਪਰਮੇਸ਼ਰ ਕਰ ਰਿਹਾ। ਇਹ ਸਾਡਾ ਤੇ ਤੁਹਾਡਾ ਕਰਨਾ ਨਹੀਂ ਹੈ। ਜੋ ਅਸੀਂ ਕਰਦੇ ਹਾਂ ਉਹ ਧੱਕੇ ਨਾਲ ਕਰਦੇ ਹਾਂ, ਅਸੀਂ ਮਸਾਂ ਜਪਜੀ ਸਾਹਿਬ ਬੈਠ ਕਰਦੇ ਹਾਂ, ਉਹ ਤੋਂ ਬਾਅਦ ਇਹ ਬੰਦ ਹੋ ਜਾਂਦਾ ਹੈ। ਲੇਕਿਨ ਜਿਸ ਦਿਨ ਸਾਡੇ ਲੋਏ ਨ ਰਤੇ ਲੋਏ ਨੀ ਵਾਲਾ ਖੇਡ ਹੋ ਜੂ, ਕੰਨੀ ਸੁਰਤ ਸਮਾਏ, ਜੀਭ ਰਸਾਇਣ ਚੂੰਡੜੀ ਰਤੀ ਲਾਲ ਲਵਾਏ, ਤਾਂ ਮਹਾਰਾਜ ਕਹਿੰਦੇ ਅੰਦਰ ਮੁਸ਼ਕ ਝਕੋਲਿਆ, ਤੁਹਾਡੇ ਅੰਦਰੋਂ ਨਾਮ ਦੀਆਂ ਛੱਲਾਂ ਉੱਠਣਗੀਆਂ। ਅੰਦਰ ਮੁਸ਼ਕ ਝਕੋਲਿਆ, ਉਸ ਛੱਲਾਂ ਦਾ ਕਿਤਨਾ ਕੁ ਆਨੰਦ ਹੈ। ਉੱਠਦੀ ਹੈ ਫਿਰ ਉਹਦੇ 'ਚ ਹੀ ਬਹਿੰਦੀ, ਉੱਠਦੀ ਹੈ ਫਿਰ ਉਹਦੇ ਵਿੱਚ ਹੀ ਬਹਿੰਦੀ ਹੈ। ਇਸ ਤਰ੍ਹਾਂ ਉਹਨਾਂ ਛੱਲਾਂ ਦਾ ਉੱਠਣਾ ਤੇ ਬਹਿਣਾ ਹੋ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਕਿ ਇਸ ਆਨੰਦ ਦਾ ਹੁਣ ਕੀਮਤ ਛੱਲ ਦਾ ਤੇ ਸੱਲ ਜਿਹਦੇ ਵਿੱਚੋਂ ਉੱਠਦੀ ਹੈ ਬਾਰ-ਬਾਰ ਹੈ ਉਸੇ ਦਾ ਰੂਪ, ਇਸ ਕਰਕੇ ਉਹ ਛੱਲ ਤੇ ਉਹ ਸਮੁੰਦਰ ਜਿਹੜਾ ਹੈ ਉਹ ਦੋ ਜਾਣੇ ਨਹੀਂ ਹਨ, ਨਾ ਦੋ ਹੋਣ ਕਰਕੇ ਇੱਕ ਹੋਣ ਕਰਕੇ, ਇਸ ਕਰਕੇ ਉਹਦੀ ਕੀਮਤ ਨਹੀਂ ਕਹੀ ਜਾ ਸਕਦੀ। ਅੰਦਰ ਮੁਸ਼ਕ ਝਕੋਲਿਆ ਕੀਮਤ ਕਹੀ ਨਾ ਜਾਏ, ਕਿਉਂਕਿ ਇਸ ਨੂੰ ਆਖਿਆ ਕਿ braham gyani ਕੀ ਕੀਮਤ ਨਾ ਹੈ, ਉਸ ਦੀ ਕੋਈ ਕੀਮਤ ਨਹੀਂ ਕਹੀ ਜਾ ਸਕਦੀ, ਜਿਹੜਾ ਉਸੇ ਦੇ ਵਿੱਚੋਂ ਹੀ ਉੱਠਦਾ ਤੇ ਉਸੇ 'ਚ ਹੀ ਬੈਠੀ ਜਾ ਰਿਹਾ ਹੈ।